ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਇੱਥੇ ਅ, ਭਿਆਨਕ ਜਿਹੜਾ ਐਕਸੀਡੈਂਟ ਹੋਇਆ, ਦੇਖ ਸਕਦੇ ਹੋ ਛੋਟੇ ਹਾਥੀ ਦੇ ਨਾਲ ਜਿਹੜਾ ਐਕਟਿਵਾ ਦਾ ਐਕਸੀਡੈਂਟ ਹੋਇਆ। ਇਹ ਮਕਸੂਦਾ ਜਿਹੜਾ ਪੁਲ ਹੈ, ਜਿਹੜਾ ਫਲਾਈਓਵਰ, ਉੱਥੇ ਜਿਹੜਾ ਐਕਸੀਡੈਂਟ ਭਿਆਨਕ ਹੋਇਆ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਗੱਡੀ ਜਿਹੜੀ ਐਕਟਿਵਾ ਵਿੱਚ ਹੀ ਦੇਖ ਹੈ ਡੀਏਵੀ ਜਿਹੜਾ ਫਲਾਈਓਵਰ ਹੈ, ਉਹਦੇ ਥੱਲੇ ਜਿਹੜਾ ਐਕਸੀਡੈਂਟ ਹੋਇਆ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਛੋਟੇ ਹਾਥੀ ਦੇ ਵਿੱਚ ਹੀ ਜਿਹੜੀ ਐਕਟਿਵਾ ਧੱਸੀ ਹੋਈ ਹੈ ਤੇ ਜਿਹੜੇ ਜਿਨ੍ਹਾਂ ਦੇ ਹਾਥੀ ਉਹਨਾਂ ਦਾ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਗੱਲਬਾਤ ਹੋਈ ਹੈ ਸਾਰਾ ਤੁਸੀਂ ਹੋਇਆ?
ਆ ਮੁੰਡਾ ਘਰੋਂ ਨਿਕਲਿਆ ਤੇ ਆਰਾਮ ਨਾਲ ਤੁਰਿਆ ਆਣ ਡਿਆ ਤੇ ਯਕਦਮ ਮੋੜ ਦਿੱਤਾ ਤੇ ਉਹ ਮੁੰਡੇ ਦੇ ਬਿਨਾਂ ਇੰਡੀਕੇਟਰ ਤੋਂ, ਤੇ ਜੇ ਥੋੜੀ ਸਲੋ ਵੀ ਹੁੰਦਾ ਤੇ ਉਹ ਸਾਂਭ ਲੈਂਦਾ।
ਹੂੰ ਸਿੱਧਾ ਕਰ ਫਰੇਮ। ਹੂੰ
ਗੱਡੀ ਨੇ ਬਿਲਕੁਲ ਨੁੱਕਰ ਤੋਂ ਆ ਕੇ ਮੋੜ ਕੇ ਉਹ ਮਾਰੀ ਏ ਵਿੱਚ। ਐਕਟਿਵਾ ਦੀ ਹਾਲਤ ਦੇਖ ਲਓ, ਉੱਥੇ
ਉੱਥੋਂ ਦੀ ਘੜੀਸ ਕੇ ਇੱਥੇ ਤੱਕ ਆਈ ਆ।
ਹੂੰ ਹੂੰ ਭਾਜੀ, ਇਕੱਲਾ ਹੀ ਸੀ ਬੰਦਾ, ਕੋਈ ਹੋਰ ਸੀ ਨਾਲ ਉਹਦੇ?
ਘੜੀਸ ਕੇ ਮੁੰਡਾ ਮਸੀਂ ਬਚਿਆ ਆ। ਨਹੀਂ, ਕੱਲਾ ਹੀ ਸੀ ਮੁੰਡਾ, ਕੱਲਾ ਹੀ ਸੀ।
ਹੂੰ
ਮੁੰਡਾ ਇਕੱਲਾ ਹੀ ਸੀ, ਮਗਰ ਹੋਰ ਹੈਗੇ ਸੀ ਬੰਦੇ ਸੀ।
ਅੱਛਾ।
ਜਦੋਂ ਇਹਨਾਂ ਨੇ ਮੋੜੀ ਹੈ ਨਾ,
ਆ ਸਾਰੇ ਮਗਰ ਹੀ ਆਣ ਡੇ ਸੀ।
ਹੂੰ
ਇਹ ਇਹਨੇ ਇੱਕਦਮ ਮੋੜਦੀ, ਉਹ ਮੋੜੋ ਆ ਰਹੇ,
ਇਹ ਛੋਟੇ ਹਾਥੀ ਏਦਾਂ ਹੀ ਇਹਨੇ ਘੁਮਾ ਹੀ ਲਿਆ ਬਿਲਕੁਲ ਹੀ।
ਆ ਘੁਮਾ ਗਿਆ।
ਇਹ ਘੁੰਮਿਆ ਨਾ ਇੱਕਦਮ
ਹੂੰ
ਤੇ ਉਹਦੇ ਆ ਕੇ ਪਿੱਛੇ ਤੋਂ ਵੱਜਣਾ ਹੀ ਸੀ, ਕੀ ਕਰਨਾ ਫਿਰ?
ਹੂੰ
ਉਹ ਜਾਂ ਉਹ ਮੁੰਡਾ ਬਚ ਗਿਆ, ਮੁੰਡਾ ਤਗੜਾ ਸੀ, ਨਹੀਂ ਥੱਲੇ ਆਇਆ ਸੀ।
ਹੂੰ
ਜੇ ਮੁੰਡਾ ਮੁੰਡਾ ਫੇਰ ਵਾਲਾ ਨਾ ਹੁੰਦਾ ਤੇ ਥੱਲੇ ਆਣਾ ਸੀ।
ਹੂੰ ਇੱਧਰ ਇੱਧਰ ਰੱਖ ਇੱਧਰ। ਹੂੰ ਹੂੰ
ਇਹਨਾਂ ਬਚਾਅ ਹੋ ਗਿਆ ਮੁੰਡੇ ਦਾ, ਬਸ ਸ਼ੁਕਰ ਆ ਕਿ ਜਾਨ ਜੂਨ ਤੋਂ ਬਾਨੇ ਉਹ ਸੱਟਾਂ ਅੰਦਰੂਨੀ ਵੱਜੀਆਂ।
ਹੂੰ
ਫਿਰ ਇਹ ਗਲਤੀ ਨਹੀਂ ਮੰਨਦੇ ਆਪਣੀ।
ਹੂੰ ਭਾਜੀ, ਆਪਣਾ ਆਪਾ ਚਲਾ ਰਹੇ ਛੋਟਾ ਹਾਥੀ ਭਾਜੀ?
ਅਸੀਂ ਨਹੀਂ ਭਾਜੀ, ਅਸੀਂ ਨਹੀਂ ਚਲਾ ਰਹੇ ਸੀ।
ਕੌਣ ਚਲਾ ਰਿਹਾ ਸੀ ਭਾਜੀ ਫਿਰ?
ਰੋਡ ਗੱਡੀ ਵਾਲਾ ਚਲਾ ਰਿਹਾ ਜੀ।
ਕਿ- ਕਿੱਥੇ ਗਏ ਹੋ?
ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਉਹਦੇ ਉਹਦੇ
ਦੱਸ ਦੋ, ਦੱਸ ਹੱਥ ਇੱਧਰ ਇੱਧਰ ਛੱਡ ਦੋ ਭਾਜੀ।
ਭਾਈ, ਤੁਸੀਂ ਤੇ ਚਲਾ ਹੀ ਨਹੀਂ ਰਹੇ ਸੀ।
ਇਹਦੇ ਓਏ ਇੱਕ ਮਿੰਟ ਜੀ, ਫੇਰ ਉਹ ਦੱਸਣ ਦੇ, ਉਹ ਚਲਾਣ ਡਿਆ ਸੀ, ਇਹ
ਚਲੋ ਦੱਸ ਦੋ ਤੁਸੀਂ ਵੀ, ਇੱਧਰ ਪਿੱਛੇ ਕਰ।
ਉਹ ਤੇ ਮਗਰ ਸੀ ਉਹ।
ਉਹਦੇ ਮਗਰ ਆ ਮੈਂ ਦੱਸਦਾ ਜੀ, ਇਹ ਇਹਨਾਂ ਇਹਨਾਂ ਓਏ ਜਾਣ ਦਿਓ।
ਤਸਵੀਰਾਂ ਦੇਖ ਸਕਦੇ ਹੋ ਜਿਹੜਾ ਡੀਏਵੀ ਜਿਹੜਾ ਪੁਲ ਹੈ ਉਹਦੇ ਥੱਲੇ ਹੰਗਾਮਾ ਹੋ ਰਿਹਾ, ਜਿਹੜਾ ਦੇਖ ਸਕਦੇ ਹੋ ਐਕਸੀਡੈਂਟ ਜਿਹੜਾ।
ਇਹ ਦੇਖੋ ਜੀ, ਆ ਗੱਡੀ ਆ ਗੱਡੀ ਵੱਲ ਦੇਖੋ ਭਲਾ।
ਭਾਜੀ, ਤੁਸੀਂ ਤੇ ਛੱਡੋ ਯਾਰ, ਗੱਲ ਆਪਾਂ ਕਰ ਹੀ ਰਹੇ ਤੁਹਾਡੇ, ਉੱਦਾਂ ਦੱਸੋ ਜੋ ਦੱਸਣਾ ਵਾ।
ਆਹ ਦੇਖੋ ਜੀ ਟਰੈਕ, ਇਹ ਦੇਖੋ ਛੋਟਾ ਹਾਥੀ ਉੱਤਰਦਾ ਪਿਆ ਵਾ। ਇਹ ਇਹ ਦੂਜਾ ਦੂਜਾ ਬੰਦਾ ਆਓ ਜੀ, ਅੱਗੇ ਆਓ।
ਭਾਈ, ਚਲਾ ਕੌਣ ਰਿਹਾ ਸੀ ਇਹ ਦੱਸੋ ਤੁਸੀਂ ਪਹਿਲੇ। ਡਰਾਈਵਰ ਡਰਾਈਵਰ ਕਿੱਥੇ ਤੁਹਾਡਾ? ਆਓ ਭਾਜੀ।
ਆ ਚਲਾ ਰਹੇ ਸੀ ਭਾਈ।
ਹਾਂ ਹਾਂਜੀ ਸਰਦਾਰ ਜੀ, ਹੋਇਆ ਕੀ ਹੈ ਥੋੜਾ ਦੱਸੋ ਕਿ ਗੱਡੀ ਐਕਟਿਵਾ ਵਿੱਚ ਧੱਸੀ ਵੀ ਹੈ।
ਭਾਜੀ, ਮੈਂ ਆਪਣਾ ਖੱਬੇ ਤੋਂ ਮੁੜਦਾ ਪਿਆ ਆਰਾਮ ਨਾਲ, ਇਹ ਪਿੱਛੋਂ ਤੇਜ਼ ਆ ਕੇ ਗੱਡੀ ਆ ਰਹੀ ਹੈ, ਐਕਟਿਵਾ ਤੇਜ਼ ਆ ਰਹੀ ਹੈ।
ਹੂੰ ਹੂੰ ਹੂੰ
ਤੇ ਹੁਣ ਵਿੱਚੋਂ ਕਿ ਮੈਂ ਅੱਗਿਓਂ ਮਾਰੀ ਹੋਵੇ ਭਾਵੇਂ ਬੰਦਾ ਕਹਿੰਦਾ ਵਾ,
ਇਹ ਪਿੱਛੋਂ ਵੱਜੀ, ਅੱਗੇ ਤਾਂ ਵੱਜੀ ਨਹੀਂ।
ਹੂੰ ਉਹ ਤਾਂ ਕਹਿੰਦਾ ਕੋਈ ਐਕਟਿਵਾ ਕੋਈ ਇੰਡੀ- ਉਹਦਾ ਇੰਡੀਕੇਟਰ ਹੀ ਨਹੀਂ ਦਿੱਤਾ ਛੋਟੇ ਹਾਥੀ ਦਾ ਤੁਸੀਂ।
ਉਹਨੇ ਵਿੱਚ ਲਿਆ ਕੇ ਤੋਂ ਮਾਰੀ। ਦੇਖੋ ਭਾਜੀ, ਕਹਿੰਦਾ ਮੈਂ ਖੱਬੇ ਨੂੰ ਮੁੜਿਆ ਵਾ ਭਾਜੀ।
ਖੱਬੇ ਹੱਥ ਮੁੜਦਾ ਪਿਆ,
ਹੂੰ ਹੂੰ
ਆਹੋ, ਆਪਣੀ ਸਾਈਡ ਮੁੜਦਾ ਪਿਆ, ਕੋਈ ਰੰਗ ਰੂਮ ਸਾਈਡ ਦਾ ਹੈਗਾ।
ਨਾਲੇ ਆਪਣੀ ਸਾਈਡ ਮੁੜਦਾ ਪਿਆ ਭਾਜੀ। ਉਹ ਇਹ ਆਪਣੀ ਸਾਈਡ ਮੁੜਦਾ ਪਿਆ ਵਾ, ਇਹ ਪਿੱਛੋਂ ਲਿਆ ਕੇ ਮਾਰ
ਹੂੰ
ਹੁਣ ਪਿੱਛੋਂ ਲਿਆ ਕੇ ਇੰਨੀ ਤੇਜ਼ ਸੀਗਾ।
ਗੱਡੀ ਦੀ ਕੰਡੀਸ਼ਨ ਦੇਖੋ ਇਹਦੀ ਇਹਦੀ ਆਹ ਦੇਖੋ ਜੀ, ਇਹ ਗੱਡੀ ਇਹਨਾਂ ਨੇ ਪਿੱਛੋਂ ਲਿਆ ਕੇ ਮੈਂ ਵੱਜੀ ਹੈ।
ਹੂੰ
ਅੱਗੇ ਵੱਜੀ ਹੋਵੇ ਤਾਂ ਅੱਗੇ ਭਾਈ ਸਾਈਡ ਤੇ ਹੋਇਓ।
ਉਹ ਬਹੁ ਮੈਨੂੰ ਤੇ ਛੱਡੋ ਨਾ ਯਾਰ ਤੁਸੀਂ, ਮੈਂ ਆਪਾਂ
ਜੇ ਜੇ ਅੱਗੇ ਵੱਜੀ ਹੋਵੇ ਗੱਡੀ ਤੇ ਅੱਗੇ ਬੋਨਟ ਤੇ ਆਪਾਂ ਪਿੱਛੋਂ ਮਾਰਿਆ ਹੋਵੇ। ਇਹ ਪਿੱਛੋਂ ਲਿਆ ਕੇ ਮਾਰੀ, ਦੇਖੋ ਪਿੱਛੋਂ ਲਿਆ ਕੇ ਵਿੱਚ ਮਾਰੀ ਹੈ।
ਹੂੰ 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 ਹੂੰ
ਉਲਟਾ ਸਾਨੂੰ ਤੰਗ ਕਰਨ ਦੇ ਨੇ। ਦੇਖ ਲਓ ਗੱਡੀ ਦੀ ਤੁਸੀਂ ਫੋਟੋ ਬਣਾ ਲਓ ਜੀ, ਮੂਵੀ ਬਣਾ ਲਓ।
ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਉਹ ਦੱਸ ਰਿਹਾ ਕਿ ਛੋਟੇ ਹਾਥੀ ਵਾਲਾ ਕਿ ਮੈਂ ਇੱਥੋਂ ਦੀ ਲੰਘ ਰਿਹਾ ਸੀ, ਮੈਂ ਮੋੜ ਕੱਟਿਆ ਤੇ ਉਸ ਤੋਂ ਬਾਅਦ ਜਿਹੜਾ ਇਹਨੇ ਵਿਚਕਾਰ ਲਿਆ ਕੇ ਵਿੱਚ ਮਾਰੀ ਹੈ ਪਿੱਛੇ ਨੂੰ ਹੀ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੁੰਡਾ ਐਕਟਿਵਾ ਚਲਾ ਰਿਹਾ, ਉਹਦੇ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਉਹਦੇ ਹੋਇਆ, ਪਰ ਜਿਹੜਾ ਨੁਕਸਾਨੀ ਜਿਹੜਾ ਮਾਲੀ ਨੁਕਸਾਨ ਦੇਖ ਸਕਦੇ ਹੋ, ਜਿਹੜੀ ਐਕਟਿਵਾ ਤੇ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਜਿਹੜਾ ਚਕਨਾ ਚੂਰ ਹੋ ਗਈ ਹੈ। ਤੇ ਕਿੱਥੇ ਬਈ?
ਮੈਂ ਤੁਹਾਨੂੰ ਕਿਹਾ, ਮੈਂ ਕਿਹਾ
ਹਸਪੀਟਲ ਲੈ ਗਏ।
ਮੈਂ ਉਹਨੂੰ ਮੰਨਣ ਨੂੰ ਕਿਹਾ ਵਾ।
ਭਾਈ, ਇੱਧਰ ਹੋਈਓ ਮਾੜਾ ਜਿਹਾ।
ਤੇਲ ਵੀ ਸਾਰਾ ਲੀਕ ਕਰ ਦਿੰਦੇ ਆ, ਸਾਰਾ ਤੇਲ ਲੀਕ ਹੋ ਗਿਆ।
ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਡੀਆਈਵੀ ਜਿਹੜਾ ਪੁਲ ਹੈਗਾ, ਪੁਲ ਦੇ ਨੀਚੇ ਜਿਹੜਾ ਬਹੁਤ ਭਿਆਨਕ ਐਕਸੀਡੈਂਟ ਹੋਇਆ।
ਉਹ ਪਤਾ ਨਹੀਂ ਕੀ ਕਹਿੰਦੇ ਪਏ ਹੁਣ। ਭਾਜੀ, ਭਿਆਨਕ ਨਹੀਂ ਹੋਇਆ, ਪਰ ਸਭ ਕੁਝ ਜਾਨ ਮਾਲ ਸਭ ਬਚੀ ਹੋਈ ਹੈ।
ਹੂੰ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਜਿਹੜਾ ਛੋਟੇ ਹਾਥੀ ਦੇ ਵਿੱਚ ਜਿਹੜੀ ਪਿੱਛੋਂ ਲਿਆ ਕੇ ਦੱਸਿਆ ਜਾ ਰਿਹਾ।
ਕੋਈ ਐਸੀ ਭਿਆਨਕ ਨੂੰ ਕਹਿੰਦੇ ਕਿ ਸੱਟ ਲੱਗੀ ਹੈ। ਪਿੱਛੋਂ ਲਿਆ ਕੇ ਮਾਰੀ ਸਰ, ਤੇ ਪਿੱਛੋਂ ਲਿਆ ਕੇ ਉਹਨਾਂ ਨੇ ਐਕਟਿਵਾ ਮਾਰੀ ਹੈ ਚਲਦੀ ਗੱਡੀ ਦੇ ਵਿੱਚ। ਉਹ ਇਹ ਉਤਰਦਾ ਪਿਆ ਸੀ, ਇਹਨਾਂ ਨੇ ਪਿੱਛੋਂ ਲਿਆ ਕੇ ਐਕਟਿਵਾ ਮਾਰ ਦਿੱਤੀ ਜੀ।
ਤੁਹਾਡੀ ਇਹ ਛੋਟਾ ਸੀ ਤੁਹਾਡਾ ਭਾਜੀ?
ਇਹ ਇਹਨਾਂ ਦਾ ਜੀ ਡਰਾਈਵਰ, ਇਹ ਨੇ ਇਹੀ ਮਾਰ
ਭਾਜੀ, ਛੋਟਾ ਸੀ ਤੁਹਾਡਾ ਜੀ?
ਹਾਂਜੀ ਭਾਜੀ, ਹਾਂਜੀ।
ਭਾਈ, ਕੀ ਹੋਇਆ ਸੀ?
ਭਾਜੀ, ਮੈਂ ਖੱਬੇ ਹੱਥ ਮੁੜਦਾ ਪਿਆ ਆਪਣੇ ਹੱਥ ਤੇ ਪਿੱਛੋਂ ਦੀ ਐਕਟਿਵਾ ਤੇਜ਼ ਆ ਰਹੀ ਹੈ ਤੇ ਉਹਨੇ ਵਿੱਚ ਪਾ ਕੇ ਮਾਰਦੀ ਭਾਜੀ।
ਪਿਛਲੇ ਪਾਸੇ ਮਾਰੀ ਹੈ।
ਪਿੱਛੋਂ ਵੱਜੀ ਹੈ।
ਪਿੱਛੇ ਭਾਈ, ਹੁਣ ਅੱਗੇ ਵੱਜੀ ਹੋਵੇ ਤੇ ਮੇਰਾ ਕਸੂਰ ਹੋਵੇ, ਉਹਨੇ ਪਿੱਛੇ ਆ ਕੇ ਮਾਰਤੀ, ਮੈਂ ਕਿੱਦਾਂ ਕਰਾਂ ਦੱਸੋ?
ਜਿਹੜੀ ਵੱਡੀ
ਕੀ ਨਾ ਭਾਈ ਤੁਹਾਡਾ?
ਮੇਰਾ ਸੋਨੂ ਨਾਮ ਜੀ।
ਸੋਨੂ ਜੀ, ਇਹ ਬੰਦਾ ਠੀਕ ਹੈ ਜਿਹੜਾ?
ਸਾਰੇ ਠੀਕ ਆ ਬਿਲਕੁਲ, ਕੁਝ ਵੀ ਨਹੀਂ ਆਇਆ ਜੀ।
ਉਹ ਬੰਦਾ ਠੀਕ ਹੈ, ਬੰਦਾ ਠੀਕ ਹੈ ਸਭ ਕੁਝ। ਹਾਂਜੀ ਹਾਂਜੀ।
ਤੁਸੀਂ ਠੀਕ ਹੋ?
ਆ ਮੈਂ ਵੀ ਠੀਕ ਹੈ ਜੀ। ਆ ਮਾੜੀ ਲੱਗੀ ਜੀ, ਬਚਾਇਆ ਬਚਾਇਆ।
ਕਿੱਥੇ ਰਹਿੰਦੇ ਭਾਜੀ?
ਇੱਥੇ ਹੀ ਰਹਿੰਦੇ ਹਾਂ, ਗੁਰੂ ਗੁਰੂ ਅਮਰਦਾਸ ਨਗਰ ਰਹਿੰਦੇ ਹਾਂ।
ਤੁਸੀਂ ਭਾਈ ਕੁਛ ਕਹਿਣਾ ਚਾਹੁੰਦੇ ਹੋ?
ਮੈਂ ਵੀ ਗੁਰੂ ਦਿੱਤਾ ਸੀ ਰਹਿੰਦਾ। ਇਹ ਜਿਹੜੀ ਵੱਜੀ ਨਾ ਤੇ ਉਹਨੇ ਦੇਖੋ ਆ ਪੁਲ ਤੋਂ ਉਤਰ ਕੇ ਖੱਬੇ ਹੱਥ ਕਰਨ ਡਿਆ, ਪਿੱਛੋਂ ਤੇਜ਼ੀ ਨਾਲ ਆ ਰਿਹਾ, ਉਹਨੂੰ ਪਤਾ ਉਹ ਪ- ਉਹਨੂੰ ਪਤਾ
ਪਿੱਛੋਂ ਲਿਆ ਕੇ ਉੱਤੋਂ ਹੀ ਪੁਲ ਤੋਂ ਹੀ ਉੱਤੋਂ ਤੇਜ਼ੀ ਨਾਲ ਆਣ ਲਿਆ ਵਾ। ਪਿੱਛੋਂ ਦੇਖੇ ਨਹੀਂ ਆਇਆ, ਦੇਖੇ
ਉਹ ਭਾਜੀ ਤੇਜ਼ੀ ਨਾਲ
ਹੋਣਾ ਚਾਹੀਦਾ
ਪਿੱਛੋਂ ਗੱਡੀ
ਆ ਰਿਹਾ ਨਾ।
ਪਰ ਵੀ ਗੱਡੀ ਅੱਗੇ ਵੱਡੀ ਗੱਡੀ, ਛੋਟੀ ਗੱਡੀ ਨਹੀਂ ਹੈਗੀ, ਵਿੱਚ ਆ ਕੇ ਪਿਛਲੇ ਚੱਕੇ 'ਚ ਮਾਰੀ ਹੈ।
ਆ, ਅੱਗੇ ਚ ਗੱਡੀ ਮੁੜਦੀ ਵੀ ਹੈ, ਮੁੜਦੀ ਵੀ ਹੈ। ਇਹ ਅੱਗੇ ਚੱਕੇ 'ਚ ਵੱਜੇ ਨਾ ਬੰਦਾ, ਸਾਰੇ ਬੰਦੇ ਦੇਖਦੇ ਆ, ਅੱਗੇ ਚੱਕੇ 'ਚ ਵੱਜੇ, ਬੰਦਾ ਕਹਿੰਦਾ ਥੱਲੇ ਰੇਤਾ ਜੀ ਬੰਦੇ ਨੂੰ
ਬੰਦਾ ਕਹਿੰਦਾ ਵੀ ਅੱਗੇ ਚੱਕਾ
ਹੂੰ
ਕਿ ਗੱਡੀ ਉਤਰਦੀ ਪਈ ਹੈ, ਤੇ ਜੋ ਲਿਆ ਕੇ ਪਿਛਲੇ ਚੱਕੇ 'ਚ ਮਾਰੀ ਹੈ। ਅਗਲੇ ਚੱਕੇ ਤੇ ਪਿਛਲੇ ਚੱਕੇ ਤੇ ਬੜਾ ਫਰਕ ਹੁੰਦਾ ਜੀ।
ਹੂੰ
ਜੇ ਅੱਗੇ ਚੱਕੇ 'ਚ ਵੱਜੇ ਫਿਰ ਕਹਿੰਦਾ ਡਰਾਈਵਰ ਦਾ ਕਸੂਰ ਹੈ, ਡਰਾਈਵਰ ਨੇ ਅੱਗੇ ਤੱਕ ਮਾਰੀ ਹੈ।
ਹੂੰ
ਪਿਛਲੇ ਚੱਕੇ 'ਤੇ ਵੱਜੀ, ਪਿੱਛੋਂ ਲਿਆ ਕੇ ਉਲਟ ਮਾਰੀ ਹੈ। ਉਲਟਾ ਸਾਨੂੰ ਹਰਾਸ ਪਰੇਸ਼ਾਨ ਕਰ ਰਹੇ ਨੇ।
ਉਹ ਆਪਣੇ ਬ੍ਰੇਕ ਔਰ ਬ੍ਰੇਕਾਂ ਉਹਦੇ ਕੋਲ ਆਪ ਨਹੀਂ ਲੱਗੀ।
ਉਹਨਾਂ ਕੋ ਬ੍ਰੇਕਾਂ, ਪਿਛਲੀ ਗੱਡੀ ਵਾਲੇ ਕੋ ਬ੍ਰੇਕਾਂ ਨਹੀਂ ਲੱਗੀਆਂ ਭਾਜੀ। ਹਾਂ ਸਾਹਿਬ, ਦੇਖ ਲਓ ਗੱਡੀ ਦੀ ਪੋਜੀਸ਼ਨ ਦੇਖ ਲਓ ਐਕਚੁਅਲ। ਆ ਦੇਖ ਲਓ, ਲਾਓ ਇਹਨੂੰ, ਇਹਨੂੰ ਲਾਓ ਵੀਡੀਓ ਭਾਜੀ, ਇਹਦੀ ਐਕਚੁਅਲ ਪੋਜੀਸ਼ਨ ਦੇਖ ਲਓ। ਤੇ ਹੈ ਤੇ ਪਿਛਲੇ ਚੱਕੇ ਦੇ ਹੈ, ਅਗਲੇ ਚੱਕੇ ਥੋੜੀ ਹੈ। ਅਰੇ ਆਪਾਂ ਉੱਪਰੋਂ ਪਿੱਛੋਂ ਹੀ ਆਂਡੇ ਸੀ, ਪਿੱਛੋਂ ਹੀ ਉੱਪਰੋਂ ਪੁਲ ਤੋਂ ਹੀ ਆਂਡੇ ਸੀ।
ਦੱਸਿਆ ਜਾ ਰਿਹਾ ਹੈ ਕਿ ਜਿਹੜਾ ਪਿੱਛੋਂ ਐਕਟਿਵਾ ਜਿਹੜੀ ਤੇਜ਼ ਆ ਰਹੀ ਸੀ, ਤੇਜ਼ ਦੇ ਕਾਰਨ ਜਿਹੜਾ ਦੱਸਿਆ ਜਾ ਰਿਹਾ ਛੋਟਾ ਹਾਥੀ ਇਧਰੋਂ ਮੁੜ ਰਿਹਾ ਸੀ ਤੇ ਵਿੱਚ ਜਿਹੜੀ ਤੇਜ਼ ਰਫ਼ਤਾਰ ਜਿਹੜਾ ਉਹਨਾਂ ਦੀ ਐਕਟਿਵਾ ਵਾਲੇ ਦੀ ਜਿਹੜੀ ਬ੍ਰੇਕ ਨਹੀਂ ਵੱਜੀ।
ਇਹਨਾਂ ਨੇ ਗੱਡੀ ਹੌਲੀ ਹੌਲੀ ਮੋੜੀ, ਉਹ ਪਿੱਛੋਂ ਲਿਆ ਕੇ ਵਿੱਚ ਮਾਰਤੀ ਜੀ। ਪਿੱਛੋਂ ਤੇ ਚੜ ਕੇ ਮਾਰਿਆ।
ਤੇ ਜਿਹੜਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਐਕਟਿਵਾ ਦੇਖ ਕੇ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਰਫ਼ਤਾਰ 'ਚ ਜਾਂ ਐਕਟਿਵਾ ਹੋਏਗੀ। ਤੇ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕੋਈ ਸੱਟਾਂ ਸੁੱਟਾਂ ਨਹੀਂ ਲੱਗੀਆਂ ਹੋਈਆਂ, ਪਰ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਮਾਲੀ ਨੁਕਸਾਨ ਤੁਸੀਂ ਐਕਟਿਵਾ ਦਾ ਦੇਖ ਸਕਦੇ ਹੋ ਬਿਲਕੁਲ ਹੋ ਗਿਆ। ਇਧਰ ਆਓ, ਅੱਗੇ ਲਿਆਓ।
ਗਲਤ ਮੋੜੀ ਆ ਗੱਡੀ। ਜੇ ਗੱਡੀ ਮੋੜੀ ਦੀ ਹੈ ਨਾ ਭਾਜੀ, ਉਹਨੇ ਪਹਿਲੇ ਆਪਣੀ ਸਾਈਡ ਲਿਆਈਦਾ ਪੂਰਾ। ਵੱਡੀ ਗੱਡੀ ਆ, ਛੋਟੀ ਨੇ ਤੇ ਆਪਣੇ ਸਾਈਡ ਜਾਣਾ, ਉਹਨੇ ਆਪਣੀ ਸਾਈਡ ਗੱਡੀ ਲਿਆਂਦੀ ਨਹੀਂ, ਉਹਨੇ ਸਿੱਧਾ ਹੀ ਏਦਾਂ ਘੁਮਾ ਦਿੱਤੀ।
ਭਾਈ, ਐਕਟਿਵਾ ਕਿਹੜੀ ਆ? ਭਾਈ, ਐਕਟਿਵਾ ਕਿਹੜੀ ਆ?
ਭਾਜੀ ਭਾਜੀ ਮੁੰਡਾ ਠੀਕ ਹੈ ਜਿੱਦਾਂ ਪਰਿਵਾਰ?
ਤੁਹਾਡੀ ਐਕਟਿਵਾ ਭਾਜੀ?
ਮੁੰਡਾ ਭੇਜਿਆ ਜੀ ਦਵਾਈ ਦਵਾਈ ਲੈਣ, ਇੱਥੋਂ ਮਗਰ ਹੀ ਆ ਰਿਹਾ ਸੀ ਤੇ ਆ ਇਹਨਾਂ ਨੇ ਯਕਦਮ ਮੋੜ ਦਿੱਤੀ ਤੇ ਸਾਰੀ ਐਕਟਿਵਾ ਟੁੱਟ ਗਈ ਹੈ ਜੀ।
ਭਾਈ, ਕੀ ਹੋਇਆ, ਕਿਸ ਤਰ੍ਹਾਂ ਹੋਇਆ ਭਾਜੀ?
ਉਹ ਮੁੰਡੇ ਦੇ ਲੱਤ ਤੇ ਲੱਗੀ ਤੇ ਬਾਹਾਂ ਤੇ ਲੱਗੀਆਂ, ਉਹਨੂੰ ਹਸਪੀਟਲ ਭੇਜਿਆ।
ਭਾਈ, ਉਹ ਠੀਕ ਹੈ ਵੇ ਜੇ? ਕੀ ਨਾਂ ਕੀ ਮੁੰਡੇ ਦਾ ਭਾਜੀ?
ਕਰਨ।
ਕਰਨ ਹੈ। ਭਾਈ, ਕਿੱਥੇ ਰਹਿੰਦਾ?
ਹਾਂਜੀ, Friends colony.
Friends colony ਰਹਿੰਦਾ।
ਹਾਂਜੀ, ਭੇਜਿਆ ਹੀ ਹੈ ਜੀ ਹਲੇ ਤੇ ਹੁਣ ਭੇਜਿਆ ਹੀ ਹੈ ਜੀ, ਬਾਕੀ ਦੇ ਮੇਰਾ ਬੇਟਾ ਹੈ ਜੀ।
ਤੇ ਹੁਣ ਠੀਕ ਹੈ ਵੈਸੇ ਮੁੰਡਾ? ਤੁਹਾਡਾ ਤੁਹਾਡਾ ਕੀ ਲੱਗਦਾ? ਤੁਹਾਡਾ ਬੇਟਾ?
ਹਾਂਜੀ।
ਓਕੇ ਓਕੇ। ਸਕੂਲ ਕਾਲਜ ਤੋਂ ਆ ਰਿਹਾ ਸੀ?
ਨਹੀਂ, ਘਰੋਂ ਹੀ ਨਿਕਲਿਆ, ਪੁਰਾਣੇ ਘਰ ਜਾ ਰਿਹਾ ਗੋਪਾਲ ਨਗਰ।
ਅੱਛਾ ਜੀ।
ਬਸ।
ਤੁਸੀਂ ਐਕਟਿਵਾ ਦਾ ਹਾਲਤ ਦੇਖੋ,
ਐਕਟਿਵਾ ਦੀ ਹਾਲਤ ਦੇਖੋ, ਮੁੰਡਾ ਤੇ ਮਸੀ ਬਚਿਆ।
ਬੰਦੇ ਦਾ ਕੀ ਹੋਣਾ, ਮੁੰਡਾ ਮਸਾ ਬਚਿਆ ਜਾ।
ਇਹ ਇਹ ਸਾਰੇ
ਫਿਰ ਉੱਤੋਂ ਗਲਤੀ ਨਹੀਂ ਮੰਨਦੇ ਆਪਣੀ ਆਪਣੀ।
ਵਾਹ ਜੀ।
ਭਾਜੀ, ਉਹਨਾਂ ਦਾ ਕਹਿਣਾ ਕਿ ਬਹੁਤ ਰਫ਼ਤਾਰ ਨਾਲ ਗੱਡੀ ਹੈ ਐਕਟਿਵਾ ਆਈ ਹੈ, ਇਹਨਾਂ ਨੂੰ ਪਤਾ ਲੱਗਾ ਕਿ ਅੱਗੇ ਗੱਡੀ ਹੈ, ਸਲੋ ਹੀ ਨਹੀਂ ਕੀਤੀ ਉਹਨੇ, ਪਿੱਛੋਂ ਹੀ ਬੜੀ ਤੇਜ਼ ਤੇਜ਼ ਰਫ਼ਤਾਰ ਨਾਲ ਪਿੱਛੇ ਨੂੰ ਮਾਰੀ ਉਹਨੇ।
ਮੈਂ ਸੀਗਾ ਹੀ ਨਹੀਂ ਉੱਥੇ, ਆ ਜਿਹੜੇ ਬੰਦੇ ਸੀਗੇ ਆ ਸਾਰੇ ਖੜੇ ਆ।
ਮੈਂ ਪੁਲ ਦੇ ਥੱਲੋਂ ਦੁਕਾਨ ਵਧਾ ਕੇ ਆ ਰਿਹਾ, ਆ ਚਾਬੀ ਕੋਲ ਆ।
ਹੂੰ
ਮੈਂ ਇੱਕਦਮ ਦੇਖਿਆ ਵਾ, ਠੀਕ ਹੈ, ਸਕੂਟਰੀ ਆ ਰਹੀ ਹੈ, ਹੱਦ ਤੀਹ ਚਾਲੀ ਦੇ ਤੁਹਾਨੂੰ ਪਤਾ ਮੋੜ ਹੈ, ਤੀਹ ਚਾਲੀ ਦੇ ਬੰਦਾ ਨੋਰਮਲ ਹੁੰਦਾ ਹੀ ਹੈ, ਇਸ ਤੋਂ ਜ਼ਿਆਦਾ ਨਹੀਂ ਟੱਪਿਆ।
ਹੂੰ ਹੂੰ
ਇੱਕਦਮ ਇਹਨੇ ਬਿਨਾਂ ਇੰਡੀਕੇਟਰ ਤੋਂ, ਚਲੋ ਉਧਰੋਂ ਤੇ ਮੈਨੂੰ ਨਹੀਂ ਦਿਖਿਆ ਇੰਡੀਕੇਟਰ, ਇਹਨੇ ਇੱਕਦਮ ਮੋੜੀ, ਉਹ ਵਿੱਚ ਵੱਜਿਆ, ਉਹ ਤੋਂ ਦੀ ਸਿੱਧਾ ਘੜੀਸ ਕੇ ਲੈ ਆਇਆ।
ਹੂੰ
ਇਹਦੇ ਵਿੱਚ ਜੇ ਇੰਨੀ ਤੇਜ਼ ਹੀ ਹੁੰਦੀ ਤੇ ਬੰਦਾ ਨਾਲ ਵਿੱਚ ਨਾ ਵੜਦਾ, ਉਹਦੇ ਕਿੰਨੀਆਂ ਸੱਟਾਂ ਲੱਗਣੀਆਂ ਸੀਗੀਆਂ।
ਹੂੰ
ਆ ਤੁਹਾਡੇ ਸਾਹਮਣੇ ਆ ਸਕੂਟਰੀ ਦਾ ਕੀ ਹਾਲ ਹੋਇਆ। ਉਹ ਹਲੇ ਵੀ ਕਹਿੰਦੇ ਪਏ ਕਿ ਜੀ ਅਸੀਂ ਇੰਡੀਕੇਟਰ ਦੇ ਕੇ ਆਏ, ਮੁੜਿਆ ਉਹ ਮੁੜਿਆ, ਇੰਡੀਕੇਟਰ ਸ਼ੋਅ ਕਰਾਓ, ਇੰਡੀਕੇਟਰ ਬੰਦ ਕਿੱਦਾਂ ਹੋ ਗਿਆ?
ਹੂੰ
ਇੰਡੀਕੇਟਰ ਚੱਲਣਾ ਚਾਹੀਦਾ। ਉਹਨਾਂ ਦਾ ਇੰਡੀਕੇਟਰ ਤਾਂ ਨਹੀਂ ਟੁੱਟਾ, ਨਾ ਲਾਈਟ ਟੁੱਟੀ ਆ, ਉਹ ਤੇ ਚੱਲਣੀ ਚਾਹੀਦੀ ਸੀ। ਉਹ ਐਵੇਂ ਹੀ ਝੂਠ ਬੋਲੀ ਜਾਂਦੇ ਪਏ ਨੇ। ਮੁੰਡੇ ਨੂੰ ਨਹੀਂ ਦੇਖਦੇ ਪਏ। ਅਸੀਂ ਕੋਲੋਂ ਮੁੰਡੇ ਨੂੰ ਭੇਜਿਆ ਵਾ, ਉਹ ਉਹਦੇ ਕੋਲ ਨੰਬਰ ਲੈ ਕੇ ਉਹਦੇ ਪਿਓ ਨੂੰ ਬੁਲਾਇਆ ਉਹਨਾਂ ਨੇ। ਹੁਣ ਮੁੰਡਾ ਭੇਜਿਆ ਆਪਣੀ ਮਾਂ ਦੇ ਨਾਲ ਕਿ ਜਾ ਕੇ ਥੋੜਾ ਟ੍ਰੀਟਮੈਂਟ ਕਰਾਉਣ।
ਅ, ਬਿਲਕੁਲ ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਪੀਸ ਇੰਚਾਰਜ ਜਿਹੜੇ ਪਹੁੰਚੇ ਆ, ਮੌਕਾ ਦੇਖ ਰਹੇ ਆ। ਅੱਗੇ।
ਮੈਂ ਕਰਾ ਦੇਣਾ ਪਿੱਛੇ ਉਹ ਤੇਲ ਤੋਂ ਬਲਾਸਟ ਹੀ ਨਾ ਹੋ ਜਾਵੇ। ਟੈਂਕੀ ਟੈਂਕੀ ਤੋਂ ਟੈਂਕੀ ਪਾੜ ਗਈ ਹੈ, ਇਹਨੂੰ ਤੋਂ ਪਿੱਛੇ ਕਰਾਓ, ਟੈਂਕੀ ਪਿੱਛੇ ਕਰਾਓ, ਬਲਾਸਟ ਹੀ ਨਾ ਹੋ ਜਾਵੇ। ਉਹ ਤੇਲ ਚੋ ਕੇ ਸਾਰਾ ਟੈਂਕੀ ਦਾ, ਉਹ ਟੈਂਕੀ ਦਾ ਤੇਲ ਚੋਂਦਾ।
ਬਿਲਕੁਲ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਦੱਸ ਦਈਏ ਕਿ ਡੀਏਵੀ ਜਿਹੜਾ ਪੁਲ ਹੈ ਉਹਦੇ ਬਿਲਕੁਲ ਨਜ਼ਦੀਕ ਹੀ ਜਿਹੜਾ ਇਹ ਐਕਸੀਡੈਂਟ ਹੋਇਆ ਛੋਟੇ ਹਾਥੀ ਦੇ ਨਾਲ। ਔਰ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਫਲਾਈਓਵਰ ਦੇ ਉੱਪਰੋਂ ਦੀ ਜਿਹੜਾ ਮੁੰਡਾ ਥੱਲੇ ਪਿੱਛੋਂ ਦੀ ਆ ਰਿਹਾ ਸੀ ਤੇ ਛੋਟਾ ਹਾਥੀ ਮੁੜ ਰਿਹਾ ਸੀ ਤੇ ਇਹ ਗੱਡੀ ਐਕਟਿਵਾ ਜਿਹੜੀ ਵਿੱਚ ਵੱਜੀ ਹੈ ਤੇ ਪਿੱਛੋਂ ਲਿਆ ਕੇ ਜਿਹੜਾ ਭਾਜੀ ਇੱਧਰ ਬਣਾ ਲਓ, ਆਇਲ ਵਗਦਾ ਵਾ ਯਾਰ।
ਅੱਗੋਂ ਮਾਰੀ ਨਾ, ਪਿੱਛੋਂ ਮਾਰੀ ਇਹਨਾਂ ਨੇ ਆ ਕੇ। ਇਹਦੀ ਪਰ ਬੂਟੀ ਬੂਟੀ ਤੁਸੀਂ ਬਣਾ ਕੇ ਨਾ ਕਰੀ ਬਣਾ ਲਾ, ਢੋਲ ਵਾਲੀ ਬਣਾ ਲਾ,
ਉਹ ਦੇਖ ਸਕਦੇ ਹੋ ਜਿਹੜਾ ਆਇਲ ਹੱਲੇ ਵੀ ਜਿਹੜਾ ਵਗ ਰਿਹਾ।
ਬਣਾ ਪੂਰੀ ਬਣਾ ਕੇ।
ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਜਿਹੜਾ
ਤੁਸੀਂ ਤੁਹਾਨੂੰ ਸਾਰਿਆਂ ਨੂੰ ਆਪ ਜੀ ਨੂੰ ਲੱਗਦਾ ਕਿ ਗੱਡੀ ਪਿੱਛੋਂ ਲੈ ਕੇ ਮਾਰੀ, ਅੱਗਿਓਂ ਮਾਰੀ ਹੋਵੇ ਤਾਂ ਅੱਗੋਂ ਕੈਬਨ ਨੂੰ ਝੜੀਟ ਲੱਗੀ ਹੋਵੇ, ਅੱਗੋਂ ਕੈਬਨ ਨੂੰ ਝੜੀਟ ਲੱਗੀ ਹੋਵੇ।
ਹੂੰ ਹੂੰ
ਗੱਡੀ ਮੋੜ ਦੇ ਪਿੱਛੋਂ ਲਿਆ ਕੇ ਮਾਰੀ, ਉਲਟਾ ਸਾਨੂੰ ਪਰੇਸ਼ਾਨ ਕਰਨੇ ਨੇ।
ਹੂੰ
ਸਾਹਿਬ ਨੇ ਐਲਾਨ ਡਿਆ ਜੀ ਗੱਡੀ ਪਿਛਲੇ ਟਾਇਰ ਦੇ ਥੱਲੇ ਆਈ ਹੈ ਜੀ, ਪਿੱਛੋਂ ਲਿਆ ਕੇ ਮਾਰੀ ਉਹਨਾਂ ਨੇ ਗੱਡੀ। ਅਸੀਂ ਤਾਂ ਕਸੂਰ ਹੀ ਕੋਈ ਨਹੀਂ, ਜਿਹੜੇ ਜਿਹੜਾ ਚਲਾਨ ਡਿਆ ਉਹਦਾ ਥੋੜੀ ਕਸੂਰ ਹੈ, ਪਿੱਛੇ ਦੇਖਣ ਵਾਲੇ ਦਾ ਕਸੂਰ ਹੈ। ਉਹਨੇ ਮ- ਉਹਨੂੰ ਬ੍ਰੇਕ ਲਾਣੀ ਹੈ ਕਿ ਨਹੀਂ ਲਾਣੀ? ਇਹ ਤਾਂ ਬੇਵਕੂਫ ਬਣਾਉਣ ਦੇ ਉਲਟੇ।
ਧੁੱਪ ਪੈ ਰਹੀ, ਉਧਰ ਨੂੰ ਆਇਆ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਇਹ ਗੱਡੀ ਦੇਖ ਲਓ ਤੁਸੀਂ, ਕੰਡੀਸ਼ਨ ਦੇਖ ਲਓ, ਸਾਰੀ ਵੀਡੀਓ ਬਣਾ ਲਓ। ਇਹ ਗੱਡੀ ਆ ਰਹੀ ਸੀਗੀ ਪਿੱਛੋਂ, ਤੇਜ਼ ਸਪੀਡਾਂ ਤੇ ਆ ਰਿਹਾ ਸੀਗਾ, ਆ ਪਿੱਛੋਂ ਲਿਆ ਕੇ ਉਲਟਾ ਸਾਡੇ ਮਾਰ ਕੇ ਤੇ ਸਾਨੂੰ ਤੰਗ ਕਰਨੇ ਨੇ। ਆਹ ਦੇਖ ਲਓ ਗੱਡੀ, ਤੁਸੀਂ ਵੀਡੀਓ ਦੇਖ ਲਓ, ਚੈੱਕ ਕਰ ਲਓ, ਚੈੱਕ ਕਰ ਲਓ ਭਾਜੀ, ਵੀਡੀਓ ਬਣਾ ਲਓ ਜੀ, ਚੈੱਕ ਕਰ ਲਓ ਜੀ। ਪਿਛਲੇ ਚੱਕੇ ਦੇ ਥੱਲੇ ਆ, ਦੇਖ ਲਓ ਜੀ, ਕੋਈ ਅੱਗੇ ਚੱਕੇ ਥੱਲੇ ਨਹੀਂ। ਗੱਡੀ ਇਹਨਾਂ ਦੀ ਕਲੈਰਿਕ ਪਿੱਛੋਂ ਆ ਰਿਹਾ ਸੀਗਾ। ਇਹ ਤਾਂ ਉਲਟਾ ਹਰਾਸਮੈਂਟ ਕਰਨ ਵਾਲੀ ਗੱਲ ਹੈ ਜੀ, ਦੇਖ ਲਓ।
ਜੇ ਅੱਗੇ ਵੱਜੀ ਹੋਵੇ, ਅੱਗੇ ਦਿਖਾਓ ਕੋਈ ਨਾ ਖੜੀ ਵੱਜੀ। ਬੇਵਕੂਫ ਬਣਾਉਣ ਦੇ ਦੇਖੋ ਸਾਨੂੰ ਉਲਟਾ ਪਰੇਸ਼ਾਨ ਕਰ ਰਿਹਾ ਗੱਡੀ ਵਾਲਾ।
ਪਰ ਉਹ ਤਾਂ ਕਹਿ ਰਹੇ ਜੀ ਪਿੱਛੋਂ ਠੀਕ ਆ ਰਹੇ ਸੀ ਇੰਡੀਕੇਟਰ, ਤੁਹਾਡਾ ਇੰਡੀਕੇਟਰ ਚੱਲ ਰਿਹਾ?
ਬਾਊ ਜੀ, ਸਾਰਾ ਕੁਝ ਚੱਲਣ ਡਿਆ ਸੀ। ਆਪ ਗੱਡੀ ਵਾਲਾ ਡਰਾਈਵਰ ਹੈ ਜੀ, ਦੱਸੋ ਜੀ, ਇੰਡੀਕੇਟਰ ਚੱਲਣ ਡਿਆ ਕਿ ਨਹੀਂ ਚੱਲਣ ਡਿਆ?
ਆਹੋ, ਚਲਾਇਆ ਇੰਡੀਕੇਟਰ ਨਾਲ ਖੱਬੇ ਮੁੜਿਆ ਮੈਂ ਨਾਲ ਹੀ।
ਇਹਨਾਂ ਨੇ ਪਿੱਛੋਂ ਲਿਆਂਦੇ ਲਿਆਂਦੇ ਬ੍ਰੇਕ ਲਾਈ ਨਹੀਂ।
ਇੱਕੋ ਕੰਟਰੋਲ ਨਹੀਂ ਹੋਈ ਭਾਜੀ, ਇੱਕੋ ਕੰਟਰੋਲ ਨਹੀਂ ਹੋਈ।
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਪਿੱਛੋਂ ਵੱਜ ਗਈ।
ਭਾਜੀ, ਇਹਨੂੰ control ਨਹੀਂ।
ਪਿੱਛੋਂ ਲਿਆ ਕੇ ਮਾਰੀ। ਡਰਾਈਵਰ ਤਾਂ ਦੇਖਣ ਵਾਲਾ ਅੱਗੇ ਦੇਖੇਗਾ, ਪਿੱਛੇ ਥੋੜੀ ਦੇਖੇਗਾ। ਪਿੱਛੋਂ ਕਿੰਨੇ ਲਿਆ ਕੇ ਮਾਰਨੀ ਹੈ, ਪਿੱਛੇ ਦੇਖਣ ਵਾਲੇ ਦਾ ਕਸੂਰ ਹੈ, ਅੱਗੇ ਦੇਖਣ ਵਾਲਾ ਥੋੜੀ ਕਸੂਰ ਹੈਗਾ ਭਾਜੀ। ਗੱਡੀ ਗੱਡੀ ਚਲਾਉਣ ਵਾਲਾ ਹਮੇਸ਼ਾ ਅੱਗੇ ਦੇਖਦਾ, ਪਿੱਛੇ ਨਹੀਂ ਦੇਖਦਾ। ਪਤਾ ਨਹੀਂ ਸਾਨੂੰ ਕੀ ਗਿਆ, ਕਿੱਥੇ ਨਹੀਂ ਗਿਆ।
ਠੀਕ ਆ।
ਕੁਛ ਵੀ ਨਹੀਂ ਆਇਆ ਭਾਜੀ, ਕੁਛ ਵੀ ਨਹੀਂ ਆਇਆ।
ਤੂੰ ਕਹਿੰਦਾ ਕੁਛ ਨਹੀਂ ਹੋਇਆ।
ਬਾਊ ਜੀ, ਆ ਜਾਏਗੀ ਰਿਪੋਰਟ, ਰਿਪੋਰਟ ਆ ਜਾਏਗੀ।
ਆ ਜਾਂਦੀ ਹੈ, ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਕਾਰਵਾਈ ਕਰਦਾ।
ਐਵੇਂ ਗਲਤੀ ਕਰਦੇ ਇੱਕ ਤੋਂ।
ਬਾਊ ਜੀ, ਗਲਤੀ ਕੀਤੀ ਤਾਂ ਮੈਂ ਨਹੀਂ ਇਹਨਾਂ ਗਲਤੀ ਕਿਹਨੇ ਕੀਤੀ ਹੈ?
ਕੋਈ ਨਹੀਂ, ਲੱਗ ਜਾਂਦਾ।
ਸਾਰੇ ਬੰਦੇ ਇਹਨਾਂ ਨੇ ਸਾਰੀ ਉਮਰ ਹੰਢਾਈ ਹੈ। ਇਹਨਾਂ ਨੂੰ ਪੁੱਛ ਲਓ ਗੱਡੀ ਪਿੱਛੋਂ ਵੱਜੀ ਕਿ ਅੱਗੇ ਵੱਜੀ।
ਅੱਗੇ ਕਰਦਾ ਤਾਂ ਖੜੀ ਕਰੀ ਜਾਂਦੇ।
ਮੈਂ ਗੱਡੀ ਸਾਈਡ ਲਾਵਾਂ।
ਤਸਵੀਰਾਂ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਡੀਏਵੀ ਜਿਹੜਾ ਪੁਲ ਹੈ, ਉਹ ਪੁਲ ਦੇ ਨਜ਼ਦੀਕ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਜਿਹੜਾ ਭਿਆਨਕ ਐਕਸੀਡੈਂਟ ਹੋਇਆ ਔਰ ਛੋਟਾ ਹਾਥੀ ਹੈ ਜਿਹੜਾ ਉਹ ਦੱਸਿਆ ਜਾ ਰਿਹਾ ਇਹ ਵੀ ਪੁਲ ਦੇ ਥੱਲੇ, ਪੁਲ ਤੋਂ ਉੱਪਰੋਂ ਆ ਰਿਹਾ ਸੀ ਤੇ ਜਦੋਂ ਇਹਨਾਂ ਨੇ ਟਰਨ ਕੀਤਾ ਇੱਧਰ ਨੂੰ ਤੇ ਪਿੱਛੋਂ ਹੀ ਇੱਕ ਬਾਈ ਐਕਟਿਵਾ ਚਾਲਕ ਜਿਹੜਾ ਮੁੰਡਾ ਆ ਰਿਹਾ ਸੀ, ਜਿਹੜਾ ਵਿੱਚੇ ਹੀ ਰਫ਼ਤਾਰ ਦੇ ਨਾਲ ਹੀ ਜਿਹੜਾ ਵੱਜਿਆ। ਉਹ ਦੱਸਿਆ ਜਾ ਰਿਹਾ ਕਿ ਛੋਟੇ ਹਾਥੀ ਵਾਲਿਆਂ ਦਾ ਕਹਿਣਾ ਹੈ ਕਿ ਸਾਡੀ ਕੋਈ ਗਲਤੀ ਨਹੀਂ ਹੈ, ਜਿਹੜਾ ਐਕਟਿਵਾ ਵਾਲਾ ਉਹ ਕਾਫੀ ਤੇਜ਼ ਤੇਜ਼ ਰਫ਼ਤਾਰ ਦੇ ਵਿੱਚ ਜਿਹੜਾ ਇਹ ਪਿੱਛੇ ਨੂੰ ਆ ਰਿਹਾ ਸੀ ਤੇ ਸਾਡੇ ਜਿਹੜਾ ਵਿਚਕਾਰ ਜਿਹੜਾ ਉਹਨਾਂ ਨੇ ਸਿੱਧੀ ਜਿਹੜੀ ਮਾਰੀ, ਉਹਨਾਂ ਨਾ ਤੇ ਉਹਨਾਂ ਕੋਲ ਬ੍ਰੇਕ ਲੱਗੀ ਹੈ। ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਇਹ ਪੁਲਿਸ ਵਾਈਟ ਕਰਨੀ ਆ ਜਾ।
ਤੁਹਾਡਾ ਗੁੱਡ ਨੇਮ ਸਰ?
ਇਹ ਇੱਥੇ ਗੁਰਪ੍ਰੀਤ। ਇੱਧਰ ਲੈ, ਇੱਦਾਂ ਇੱਦਾਂ।
ਇਹਨਾਂ ਦਾ ਬੱਚਾ, ਮੇਰਾ ਬੱਚਾ, ਸਾਨੂੰ ਕੋ ਸਾਨੂੰ ਦੁੱਖ ਹੈ ਕਿ ਉਹਨੇ ਤੇ ਪੈਸੇ ਲੱਗਦੇ, ਮੈਂ ਲਾ ਦਿੰਦਾ। ਦੱਸੋ ਕੀ ਕੀ ਕਰ ਸਕਦੇ ਬੋਲੋ? ਤੁਹਾਡੀ ਦੇਖੋ, ਜੇ ਤੁਹਾਡੇ ਕੋਲ ਇੰਸ਼ੋਰੈਂਸ ਹੈਗੀ ਹੈ,
ਨਹੀਂ ਚੱਕਣਾ।
ਅੱਜ ਕੱਲ ਸਕੂਟਰ ਦੀ ਥਰਡ ਪਾਰਟੀ ਇੰਸ਼ੋਰੈਂਸ
ਉਹ ਦੇਖ ਲਓ, ਕੀ ਪਤਾ ਫਸਟ ਹੀ ਹੋਵੇ। ਪੁੱਛੋ, ਤੁਸੀਂ ਪੁੱਛਦੇ ਹੀ ਨਹੀਂ ਗੇ।
ਫਸਟ ਹੁੰਦੀ ਨਹੀਂ ਹੈ ਭਾਜੀ।
ਇਹਦੀ ਸਾਡੀ ਫਸਟ ਪਾਰਟੀ ਹੈ, ਉਹ ਤੁਹਾਨੂੰ ਲਾਉਂਦਾ ਲਓ, ਸਾਨੂੰ ਤੇ ਆ ਯਾਰ, ਮੇਰੀ ਕਾਪੀ ਲਿਆ ਇਹਦੀ, ਕਿੱਥੇ ਹੈ ਫਸਟ ਪਾਰਟੀ? ਤੁਸੀਂ ਗੱਲ ਨਹੀਂ ਸਮਝੋ, ਸਾਡੀ ਫਸਟ ਪਾਰਟੀ ਕਰਾਈਏ, ਸੜਕਾਂ ਤੇ ਜਾਂਦੇ ਫਸਟ ਪਾਰਟੀ ਕਰਾਈਏ। ਥਰਡ ਪਾਰਟੀ ਕਿੱਥੋਂ ਕਰਾਵਾਂਗੇ? ਲਿਆ, ਤੈਨੂੰ ਫਸਟ ਪਾਰਟੀ ਦਿਖਾਈ।
ਚਲੋ ਉਹ ਦੇਖ ਲਾਂਗੇ ਆਪਾਂ, ਫੈਸਲੇ ਦੀ ਮੁੱਦੇ ਦੀ ਗੱਲ ਤੇ ਆਈਏ। ਆਪਾਂ ਕੀ ਕਰਨਾ? ਆਹੋ, ਆਪਾਂ ਮੁੱਦੇ ਦੀ ਗੱਲ ਤੇ ਆਈਏ, ਫੈਸਲਾ ਕੀ ਕਰਦੇ ਹੈਗੇ? ਆਹੋ, ਜਿਹੜਾ ਮੁੱਦੇ ਦੀ ਗੱਲ ਹੈਗੀ ਹੈ।
ਕੋਈ ਨਾ, ਆਪਾਂ ਨਹੀਂ ਕਰਦੇ।
ਫੈਸਲੇ ਦੀ ਗੱਲ ਕਰੋ ਆਪਾਂ ਜੀ, ਪਾਰਟੀਆਂ ਨੂੰ ਕੀ ਕਰਨਾ ਯਾਰ?
ਅਸੀਂ ਤਾਂ ਪਹਿਲੇ ਪਹਿਲਾਂ ਅਸੀਂ ਤਾਂ ਭਾਜੀ ਪਹਿਲਾਂ ਆ ਕੇ ਇਹਨਾਂ ਨੂੰ ਕਿਹਾ ਸੀਗਾ ਕਿ ਹਾਂ ਵੀ ਤੁਹਾਨੂੰ ਤੁਹਾਡਾ ਦਿਲ ਕੀ ਮੰਨਦਾ।
ਭਰਾਵਾ, ਤੂੰ ਮੁੰਡਾ ਨਹੀਂ ਪੁੱਛਿਆ, ਤੂੰ ਪੁੱਛ ਵੀ ਤੂੰ ਕਹੀ ਨਾ
ਕਿਉਂ? ਕਿੰਨੇ ਨੇ ਪੁੱਛਿਆ?
ਪੁੱਛਿਆ
ਇੱਧਰ ਆਓ, ਬੋਲਦਾ ਹੀ ਏਦਾਂ
ਕਿੰਨੇ ਨੇ ਪੁੱਛਿਆ ਭਾਜੀ?
ਆਂਦਿਆ ਪੁੱਛਿਆ
ਕਿੰਨੇ ਨੇ ਪੁੱਛਿਆ
ਪਿਆ, ਕਮਾਲ ਹੋ ਗਈ ਤੇਰੀ,
ਆਂਦਿਆ ਪੁੱਛਿਆ ਮੁੰਡਾ ਠੀਕ
ਭਾਈ ਸਾਹਿਬ? ਕਿੰਨੇ ਨੇ
ਕਮਾਲ ਹੀ
ਹੈ, ਮੈਂ ਕਿਹਾ
ਪੁੱਛਿਆ?
ਹੋ ਗਈ ਤੇਰੀ।
ਆਪਣੇ ਮੁੰਡੇ ਨੂੰ ਪੁੱਛ, ਤਿੰਨ ਵਾਰੀ ਪੁੱਛਿਆ ਉਹਨੂੰ।
ਜਾ ਜਾ ਯਾਰ, ਬੰਦ ਕਰਾ ਤੂੰ।
ਮੈਂ ਕਿਹਾ ਪਾਣੀ ਪੀਣਾ ਤੇ ਹਾਂ ਵੀ ਦੱਸਿਆ। ਉਹ ਦੇਖੋ ਜੀ, ਪੁੱਛਿਆ। ਇਹ ਦੱਸੋ, ਐਵੇਂ ਕਹੀ ਨੇ ਪੁੱਛਿਆ ਨਹੀਂ। ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ ਭਾਈ, ਝੂਠ ਨਹੀਂ ਬੋਲਣਾ।
ਗੱਲਬਾਤ ਬੰਦ ਐਵੇਂ ਤੂੰ।
ਮੈਂ ਉਹਨੂੰ ਮੁੰਡੇ ਨੂੰ ਆਂਦੇ ਪਹਿਲਾਂ ਪੁੱਛਿਆ, ਪੁੱਤ ਪਾਣੀ ਠੀਕ ਹੈ?
ਬਾਊ ਜੀ, ਬਾਊ ਜੀ।
ਇਹ ਗੱਲ ਇਹ ਗੱਲ ਕਹਿ ਕੇ ਗਲਤ ਕਹਿ ਗਿਆ ਨਾ।
ਉਹ ਦੇਖੋ, ਸਾਰਾ ਮੁੰਡਾ ਮੱਤੀ ਬੱਚਿਆ ਭੇਜਿਆ।
ਮੇਰੇ ਮਾਲਕ, ਤੁਹਾਨੂੰ ਦੁੱਖ ਹੈ, ਤੁਹਾਨੂੰ ਦੁੱਖ ਹੈ, ਪਰ ਆਪਾਂ ਆ ਗਏ ਜੀ, ਆ ਗਏ। ਉਹਨੇ ਮਾਰਿਆ ਹੋਵੇ ਕਿ ਬੰਦਾ ਕਹਿੰਦਾ ਦੁੱਖ ਨਾ ਹੋਵੇ ਨਾ।
ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਡੀਏਵੀ ਪੁਲ ਹੈ, ਜਿਹੜਾ ਜਿਹੜਾ ਮਕਸੂਦਾ ਰੋਡ ਜਾਂਦਾ ਹੈ, ਉੱਥੇ ਜਿਹੜਾ ਇਹ ਐਕਸੀਡੈਂਟ ਹੋਇਆ ਛੋਟੇ ਹਾਥੀ ਦੇ ਨਾਲ ਐਕਟਿਵਾ ਦਾ। ਤੇ ਦੱਸਿਆ ਜਾ ਰਿਹਾ ਕਿ ਛੋਟੇ ਹਾਥੀ ਵਾਲਿਆਂ ਦਾ ਕਹਿਣਾ ਕਿ ਆਟੋ ਵਾਲਿਆਂ ਦਾ ਕਿ ਸਾਡੀ ਕੋਈ ਗਲਤੀ ਨਹੀਂ ਹੈ, ਪਰ ਮੌਕੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰੀ ਵਿਵਾਦ ਹੋ ਰਿਹਾ ਤੇ ਦੱਸਿਆ ਜਾ ਰਿਹਾ ਕੋਈ ਇੱਥੇ ਜਿਹੜਾ।
ਆ ਗਿਆ ਬਸ, ਨਹੀਂ ਮਾਰਕੀਟ ਆਇਆ, ਮੈਂ ਆਂਦਾ ਪਿਆ ਪੰਜ ਪੰਜ ਕਰਾਣਾ ਹੈ ਬਸ ਵੀਹ ਕੁ ਮਿੰਟ।
ਭਾਜੀ, ਜੇ ਪਿੱਛੋਂ ਲਿਆ ਕੇ ਮਾਰੀ ਹੁੰਦੀ ਤੇ ਪਿੱਛੇ ਵੱਜਣੀ ਸੀ।
ਬਿਨਾਂ ਆ ਬਿਨਾਂ ਲਿਆ, ਬਿਨਾਂ ਦੇਖੇ ਮੋੜ ਦਿੱਤੀ ਉਹਨੇ, ਉਹ ਪਿੱਛੋਂ ਆ ਰਿਹਾ ਸੀ। ਇਹ ਵੀ ਉਧਰੋਂ ਆ ਰਿਹਾ ਸੀ, ਉਹ ਪਿੱਛੋਂ ਆ ਰਿਹਾ ਸੀ, ਬਿਨਾਂ ਦੇਖੇ ਮੋੜ।
ਇਹ ਅੱਛਾ, ਇਹ ਨਾ ਹੋਣ ਦੇ ਬਾਵਜੂਦ ਕਹਿ ਰਿਹਾ ਤੁਹਾਡੀ ਗਲਤੀ ਹੈ।
ਆਹੋ, ਤੇ ਮੈਂ ਤੇ ਕਿਹਾ ਫਿਰ ਜਾ, ਜਿਹੜੀ ਪਈ ਏ ਪਈ ਰਹਿਣ ਦੇ, ਤੇਰੀ ਵੀ ਗੱਡੀ ਬੰਦ ਕਰਾ ਦੇ, ਉਹ ਉਲਟਾ ਹੀ ਚੜੀ ਜਾਂਦਾ।